ਕੁਲਵਿੰਦਰ ਕੌਰ, ਪਿੰਡ ਸੋਹਲ।
ਠੀਕ ਹੈ ਜੀ। ਕੀ ਕੀ ਦਿੱਕਤਾਂ ਸੀ ਭੈਣ ਜੀ ਬੌਡੀ ਸਰਵਿਸ ਜੂਸ ਵਰਤਣ ਤੋਂ ਪਹਿਲਾਂ?
ਮੇਰੇ ਹੱਥ ਬਹੁਤ ਜ਼ਿਆਦਾ ਖਰਾਬ ਹੁੰਦੇ।
ਓਕੇ।
ਮੇਰੀਆਂ ਕੋਰਾਂ ਭਰ ਜਾਂਦੀਆਂ ਸੀ, ਬਹੁਤ ਜ਼ਿਆਦੀਆਂ ਜਸਕਾਂ ਪੈਂਦੀਆਂ ਸੀ।
ਓਕੇ ਜੀ।
ਇਹ ਮੈਨੂੰ ਬਹੁਤ ਪੁਰਾਣੇ ਸੀ, 13-14 ਸਾਲ ਤੋਂ ਹੀ ਇਹ।
ਅੱਛਾ ਜੀ।
2000। ਉਸ ਤੋਂ ਬਾਅਦ ਫਿਰ ਇਹ ਪੀਤਾ ਜੂਸ ਤੇ ਉਹਦੇ ਨਾਲ ਮੈਨੂੰ
ਇਹ ਜਿਵੇਂ ਭੈਣ ਜੀ ਤੁਸੀਂ ਹੱਥਾਂ ਦੀਆਂ ਉਂਗਲਾਂ, ਪੈਰਾਂ ਦੀਆਂ, ਹੱਥਾਂ ਦੀਆਂ, ਕੀ ਦਿੱਕਤ ਆਉਂਦੀ ਸੀ ਇਹਨਾਂ 'ਚ ਮੇਨ?
ਹਾਂਜੀ, ਸਾਰੀਆਂ ਹੀ ਹੋ ਇਹਨਾਂ ਪਤਾ ਨਹੀਂ ਲੱਗਦਾ, ਚਸਕਾਂ ਹੀ ਪੈ ਜਾਂਦੀਆਂ, ਚਸਕਾਂ ਹੀ ਪੈਂਦੀਆਂ ਸੀ।
ਮਤਲਬ ਜਿਵੇਂ ਰੇਸ਼ਾ ਜਾਂ ਪੋਰਾਂ ਭਰ ਜਾਣੀਆਂ।
ਭਰ ਜਾਣੀਆਂ ਤੇ ਮੋਟੀਆਂ ਹੋ ਜਾਣੀਆਂ ਬਹੁਤ ਜ਼ਿਆਦੀਆਂ।
ਅੱਛਾ ਜੀ।
ਕੋਈ ਕੰਮ ਨਹੀਂ ਹੁੰਦਾ ਵੀ।
ਇਹ ਕੰਮ ਵੀ ਨਹੀਂ ਹੁੰਦਾ ਸੀ?
ਨਾ, ਨਾ ਆਟਾ ਗੁੱਝਣਾ, ਨਾ ਪੇੜਾ ਹੋਣਾ, ਬਹੁਤ ਜ਼ਿਆਦਾ।
ਅੱਛਾ ਜੀ।
ਕੋਈ ਕੰਮ ਨਾ, ਬਹੁਤ ਜ਼ਿਆਦਾ ਮੁਸ਼ਕਲ ਸੀ ਕਿ।
ਜਿਵੇਂ 13-14 ਸਾਲਾਂ ਤੋਂ ਇਹ ਪ੍ਰੋਬਲਮ ਸੀ, ਤੁਸੀਂ ਮੰਨ ਲਓ ਕਿੰਨੀਆਂ ਕੁ ਦਵਾਈਆਂ ਲਈਆਂ ਇਹਦੀਆਂ?
ਮੈਂ ਬਹੁਤ ਦਵਾਈਆਂ ਖਾਧੀਆਂ, ਹੋਮੋਪੈਥੀ ਬੜੀ ਦਵਾਈ ਖਾਧੀ ਆ, ਬਾਕੀ ਇਹ ਮੈਂ ਤੇਲ ਪਾਓ ਟਰੈਕਟਰ ਦਾ, ਕਈ ਕੁਛ ਟੀਕਾ ਪਾਓ ਲਿਆਣ ਕੇ, ਨਹੀਂ ਫਰਕ ਪੈਂਦਾ।
ਅੱਛਾ ਜੀ। ਫਿਰ ਉਹ ਘਰਾਂ 'ਚ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ ਹਨਾ ਜੀ, ਉਹ ਵੀ ਨਹੀਂ ਹੁੰਦਾ।
ਕੱਪੜੇ ਵੀ ਨਹੀਂ ਧੋਂਦੇ ਹੁੰਦੇ, ਕੋਈ ਕੰਮ ਹੁੰਦਾ ਹੀ ਨਹੀਂ।
ਓਕੇ।
ਤੇ ਬਸ ਇਹ ਮੈਂ ਜੂਸ ਪੀਤਾ ਤੇ ਇਹਦੇ ਨਾਲ
ਮਤਲਬ 50 ਦਿਨ ਦਾ ਤੁਸੀਂ ਨੇ ਕੋਰਸ ਕੀਤਾ?
ਹਾਂਜੀ।
50 ਦਿਨਾਂ 'ਚ ਓਕੇ ਹੋ ਗਏ?
ਓਕੇ, ਵਧੀਆ।
ਓਕੇ, ਮੈਂ ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹਨੂੰ ਕਈ ਪਰਿਵਾਰਾਂ ਨੂੰ ਪ੍ਰੋਬਲਮ ਹੁੰਦੀ ਹੈ, ਕੀ ਸੁਨੇਹਾ ਦੇਣਾ ਚਾਹੋਗੇ?
ਬਹੁਤ ਵਧੀਆ। ਮੈਂ ਤੇ ਜਿੱਦਣ ਵੇਹਨੀ ਮੇਰੇ ਹੱਥ ਬਹੁਤ ਸੋਹਣੇ ਹੋ ਗਏ ਆ, ਨਹੁੰ ਵੀ ਬੜੇ ਸੋਹਣੇ ਹੋ ਗਏ, ਨਹੀਂ ਤੇ ਮਾਸ ਹੀ ਅੜਦਾ ਸੀ ਨਾਲੋਂ ਨਾਲੋਂ।